ਜਪੁ ਜੀ ਸਹੇ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਗੋ ਨਿਰਗਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਟੁਪੈ ਚੁਪ ਨਾ ਹੋਵੇ ਜੇ ਲਾਇ ਰਹਾ ਲਿਬਦਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਚਾਹ ਸਿਆਲਿਆ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਬ ਸੱਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਲ ਉਹ ਕੌਨ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਬਦਾਈ ਉਤਮਨੀ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿਸ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਨਾਨੀ ਨਿਸਾਨ ਕਾਵੇ ਕੋ ਗੁਣ ਪਟਿਆਈਆ ਚਾਰ ਕਾਵੇ ਕੋ ਵਿਦਿਆ ਬਿਕਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀਨੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਰ ਕਾਵੇ ਕੋ ਵੇਖੈ ਹਾਦਰ ਹਦੂਰ ਕਥਨਾ ਕਥੀ ਨ ਆਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕ ਪਾਏ ਯੁਗਾ ਜੁਗਾੰਤਰ ਖਾਈ ਖਾਏ ਹੁਕਮ ਹੀ ਹੁਕਮ ਚਲਾਏ ਰਾਹ ਨਾਨਕ ਬਿਕਸੈ ਬੇਪਰਵਾਹ ਸਾਚਾ ਸਹਿ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅਕਰ ਕੀਆ ਜਿਤ ਦੇ ਸੈ ਦਰਵਾਜ ਮੂੰਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਬੇਲਾ ਸਚ ਨਾਓ ਬਡੇ ਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੀਂਜਨ ਸੋਏ ਜਿਨ ਸੇ ਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਜਿਨਾ ਕਾਵਿਐ ਸੁਣੀਐ ਮਨ ਰੱਖਿਐ ਪਾਉ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਬੇ ਗੁਰਮੁਖ ਰਹਾ ਸਮਾਈ ਗੁਰਇਸਰ ਗੁਰੂ ਗੋਰੀਕ ਬਰਮਾ ਗੁਰਪਾਰਵਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥਨ ਨ ਜਾਈ ਗੁਰਾ ਇੱਕ ਦੇ ਬੁਝਾਈ ਚਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਬਿਸਰੇ ਨਾਈ ਤੀਰਤ ਨਾਵੇ ਜੇ ਤਿਸ ਪਾਵੇ ਬਿਨ ਭਾਣੇ ਕੇ ਨਾਈ ਕਰੀ ਜੇਤੀ ਸਿਰਖ ਉਪਾਈ ਵੇਖਾ ਬਿਨ ਕਰਮਾ ਕੇ ਮਿਲੇ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਨੇ ਬੂਰਾ ਇੱਕ ਦੇਵ ਜਾਏ ਸਬਨਾ ਜੀ ਆਖਾ ਇੱਕ ਦਾਤਾ ਸੋ ਮੈਂ ਵਿਚਰ ਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਏ ਨਾਲ ਚੱਲੇ ਸਭ ਕੋਏ ਚੰਗਾ ਨਾ ਉਰਖਾਏ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪਚਾਕੇ ਇੱਤ ਦਾ ਅੰਦਰ ਗੀਤ ਕਾਰ ਤੋਸੀ ਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਇਹਾ ਕੋਏ ਨਾ ਸੂਜੀ ਜੇ तिस ਗੁਣ ਕੋਏ ਕਰੇ ਸੁਣੀਐ ਸਿੱਧ ਪੀਰ ਸੁਰਨਾਥ ਸੁਣੀਐ ਧਰਤ ਤਵਲ ਅਕਾਸ ਸੁਣੀਐ ਦੀਪ ਲੋਕ ਪਤਾਲ ਸੁਣੀਐ ਕੋ ਨਾ ਸਕ ਕਾਲ ਨਾਨਕ ਭਗਤਾ ਸਦਾ ਬਿਗਾਸ ਦੁਨੀਆ ਦੁਖ ਪਾਪ ਕਾ ਨਾਸ ਸੁਣੀਐ ਇਸ਼ਰ ਬਰਮਾ ਇੰਦ ਸੁਣੀਐ ਮੁਖ ਸਲਾਹਨ ਮੰਦ ਸੁਣੀਐ ਜੋਗ ਜੁਗਤ ਤਨ ਭੇਰ ਸੁਣੀਐ ਸਾਸਤ ਸਿਮਰਤ ਬੇਰ ਨਾਨਕ ਭਗਤਾ ਸਦਾ ਬਿਗਾਸ ਦੁਨੀਆ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ ਅਸਤ ਕਾ ਇਸ਼ਨਾਨ ਸੁਣੀਐ ਪਰ ਪਰ ਪਾਵੇ ਮਾ ਸੁਣੀਐ ਲਾ ਕੈ ਸਹਿਜ ਗਿਆਨ ਨਾਨਕ ਭਗਤਾ ਸਦਾ ਬਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰਗੁਨ ਕੇ ਕਾ ਸੁਣੀਐ ਸੇਖ ਪੀਰ ਪਾਸਾ ਸੁਣੀਐ ਅੰਦੇ ਪਾਵੈ ਰਾਹ ਸੁਣੀਐ ਹਾਤ ਹੋ ਗੈ ਅਸ ਕਾ ਨਾਨਕ ਭਗਤਾ ਸਦਾ ਬਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਏਕੋ ਕਹਿ ਪਿਛੈ ਪਛਤਾਏ ਕਾਗਦ ਕਲਉ ਨਾਲ ਲਿਖਣ ਹਾਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਲਬੁਦ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਹ ਚੋਟਾ ਨਾ ਖਾਏ ਮੰਨੈ ਜਮਕ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਥਾਕ ਨਾ ਪਾਏ ਮੰਨੈ ਪਥ ਸਿਓ ਪ੍ਰਗਟ ਜਾਏ ਮੰਨੈ ਮਗਨ ਚੱਲੇ ਪੰਥ ਮੰਨੈ ਧਰਮ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੋਖ ਦਵਾ ਮੰਨੈ ਪਰਵਾਰੈ ਸਦਾ ਮੰਨੈ ਘਰੈ ਤਾਰੇ ਗੁਰ ਸਿਖ ਮੰਨੈ ਨਾਨਕ ਪਾਵੈ ਨਾਤੇ ਐਸਾ ਨਾਮ ਨਿਰੰਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਦਰਦ ਜਾਨ ਪੰਚਾ ਗੁਰ ਇਕ ਧਿਆਨ ਏਕੋ ਕਹੈ ਕਰੈ ਵਿਚਾਰ ਕਰਤੇ ਕਹਿ ਕਰਨੈ ਨਹੀਂ ਸੁਮਾਰ ਧੋਲ

ਕੀਤਾ ਤਾਨ ਸਲਾਹਨ ਰੂਪ ਕੀਤੇ ਦਾਤ ਜਾਣੈ ਕੌਣ ਕੂਤ ਕੀਤਾ ਸਾਉ ਏਕੋ ਕਵਾਉ ਤਿਸ ਦੇ ਹੋਏ ਲਖ ਦਰਿਆਉ ਉਤਰਤ ਕਵਨ ਕਹਾ ਵਿਚਾਰ ਮਾਰਿਆ ਨ ਆਵਾ ਏਕ ਵਾਰ ਜੋ ਤੁਧ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਕਾ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਬੇਦ ਬਾਸ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰ ਮਹ ਪਖ ਸਾਰ ਅਸੰਖ ਮੋਨ ਲਿਵ ਲਾਏ ਤਾ ਕੁਦਰਤ ਕਵਨ ਕਹਾ ਵਿਚਾਰ ਪਰ ਅਨ ਜਾਵਾ ਇਕ ਵਾਰ ਜੋ ਤੁਦ ਪਾਵੇ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਂਕਾ ਅਸੰਖ ਮੂਰਖ ਅੰਧ ਗੋਰ ਅਸੰਖ ਚੋਰ ਹਰਾਮ ਕੋ ਅਸੰਖ ਅਮਰ ਕਰ ਜਾਏ ਜੋ ਅਸੰਖ ਗਲ ਵਦ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆ ਕੁੜੇ ਫਰਾਏ ਅਸੰਖ ਮਲੇਸ ਮਲ ਫੱਕ ਖਾਏ ਅਸੰਖ ਨਿੰਦਕ ਅਸਹਿਰ ਕਰ ਬਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਬਾ ਜੋ ਤਉ ਤ ਪਾਵੈ ਸਾਈ ਵਲਕਾਰ ਤੋ ਸਦਾ ਸਲਾਮਤ ਨਰੇਂਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅੰਗਮ ਅਸੰਖ ਲੋ ਅਸੰਖ ਅੰਕ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਨ ਬਾਣ ਅਖਰਾ ਸਿਰ ਸੰਜੋਗ ਵਖਾਨ ਜਿਨ ਦੇ ਲਿਖੇ ਤਿਸ ਸਿਰ ਨਾਏ ਜਿਬ ਫਰਮਾਏ ਤਿਬ ਤੇ ਬਪਾਏ ਚੇਤਾ ਕੀਤਾ ਤੇਤਾ ਨਾਓ ਬਿਨ ਨਾਵੇ ਨਾਹੀ ਕੋ ਥਾਓ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋਤ ਉਤਪਾਵੇ ਸਾਈ ਬਲਿਕਾ ਤੂ ਸਦਾ ਸਨਾਮ ਅੰਦਰੀਕਾਰ ਪਰੀਏ ਹੱਥ ਤੈਰ ਤਨ ਤੇ ਪਾਣੀ ਧੋਤ ਉਤਰ ਸੁਕੇ ਮੂਤ ਪਲੀਤੀ ਕੱਪੜ ਹੋਏ ਪੈਸਾ ਬੋਲਿਆ ਉਹ ਧੋਏ ਪਰ ਇਹ ਮਤ ਪਪਾ ਕੈ ਸੰਗ ਉਹ ਧੋ ਕੈ ਨਾ ਵੈ ਕੈ ਰੰਗ ਪੂਨੀ ਪਾਪੀ ਆਕਰ ਨਾ ਹੈ ਕਰ ਕਰ ਕੰਲਾ ਲਿਖ ਲੈ ਜਾਏ ਆਪੇ ਵੀਰ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਦੇਰੇ ਤਤਪ ਤੇ ਆਤਤਦਾਨ ਏ ਕੋ ਪਾਵੇ ਤਿਲ ਕਾ ਮਾਨ ਸੁਨਿਏ ਮਨਿਏ ਮਨ ਕੀ ਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਨ ਤੇਰੇ ਮੈਂ ਨਾਹੀ ਕੋਏ ਤਿੰਨ ਗੁਨ ਕੀਤੇ ਭਗਤ ਨਾ ਹੋਏ ਸਵਸਤ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਓ ਕਬਰ ਸੁਦੇਲਾ ਭਗਤ ਕਵਨ ਕਵਨ ਤਿੱਥ ਕਵਨ ਵਾਤ ਕਵਨ ਸੀ ਰੁੱਤੀ ਮਹ ਕਵਨ ਜਿ ਤੋਆ ਅਕਾਰ ਬੇਲਾ ਪਾਇਆ ਪਰਤੀ ਜੇ ਹੋਵੇ ਲੇਖ ਕੁਰਾਨ ਭਗਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਇਤ ਵਾਰ ਨਾ ਜੋਗੀ ਜਾਣੈ ਰੁਤ ਮਹ ਨਾ ਕੋਈ ਜਾ ਕਰਤਾ ਸਿਤਸੀ ਕਾਉ ਸਾਚੈ ਆਪੈ ਜਾਣੈ ਸੋਈ ਕਿ ਬਕਰ ਆਕਾ ਕਿਪ ਸਲਾਹੀ ਕਉ ਵਰਨੀ ਕਿਪ ਜਾਣਾ ਨਾਨਕ ਆਕਨ ਸਭ ਕੋ ਆਖੈ ਇਕ ਦੂ ਇਕ ਸਿਆਣਾ ਬੱਦਾ ਸੁਹੈ ਵੱਡੀ ਨਾਈ ਜੀਤਾ ਜਾਗਾ ਹੋਵੇ ਨਾਨਕ ਜੇ ਕੋ ਆਪ ਜਨ ਅਗੇ ਗਿਆਨ ਸੋਹੈ ਪਤਾਲ ਹਪਤਾਲ ਅਕ ਅਕਾਸ਼ ਅਕਾਸ਼ ਔੜ ਕੌਰ ਕ ਮਲ ਤੱਕੇ ਬੇਦ ਕਹਿਣ ਇਕ ਬਾਤ ਐਸ 18 ਕਹਿਨ ਕਤੇਵਾ ਅਸਲ ਇੱਕ ਦਾ ਲੇਖਾ ਹੋਏ ਧਾਲੀ ਕੀਐ ਲੇਖਾ ਹੋਏ ਵਿਰਾਸ ਨਾਨਕ ਵੱਟਾ ਆਖੀਐ ਆਪੇ ਜਾਨੈ ਆਪ ਸਲਾਇਸਲਾ ਇਸੀ ਸੂਰਤ ਨਾ ਪਾਈਆ ਨਦੀਆ ਤੇ ਵਹ ਆਵੇ ਸਮਰਦ ਨਾ ਜਾਣੀਐ ਸੰਵੰਦ ਸਾਹਿਬ ਸੁਲਤਾਨ ਗਹਿਰਾ ਚੇਤੀ ਮਾਲ ਤਨ ਕੀਰੀ ਤੁਲਨਾ ਹੋਣੀ ਜੇ ਤਿਸ ਮੰਨੇ ਨਾ ਬਿਸਰੇ ਅੰਤ ਨਾ ਸਿੱਧੀ ਕਰਨ ਨਾ ਅੰਤ ਅੰਤ ਨਾ ਕਰਨੇ ਦੇ ਨਾ ਅੰਤ ਅੰਤ ਨਾ ਦੇਖਣ ਸੁਣਨ ਨਾ ਅੰਤ ਅੰਤ ਨਾ ਜਾਪਾ ਕੀਆ ਮਨਮੰਤ ਅੰਤ ਨਾ ਜਾਪਾ ਕੀਤਾ ਅਕਾਰ ਅੰਤ ਨਾ ਜਾਪੇ ਬਾਰਾ ਵਾਰ ਅੰਤ ਕਰਨ ਕੀਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣਾ ਕੋਏ ਪੋਤਾ ਕਹੀਏ ਪੋਤਾ ਹੋਏ پتہ سہر اونچا تھاؤں اونچے اوپر اونچا ناؤں یہ بڑ اونچا ہو ہے اس اونچے کو جانا ہے سوئے یہ بڑ آپ جانا آپ آپ نانک ندری کرمی دار ਬਹੁਤਾ ਕਰਮ ਲਈ ਕੀ ਨਾ ਜਾਏ ਬਦਾ ਦਾਤਾ ਦਿਲ ਨਾ ਤਮਾਏ ਇਹ ਤੇ ਮੰਗੇ ਜੋਤ ਉਪਾਰ ਕੀਤੀਆਂ ਗਨਤ ਨਹੀਂ ਵਿਚਾਰ ਇਹ ਤੇ ਕਾਪ ਟੁੱਟੇ ਦੇ ਕਾਲ ਇਹ ਤੇ ਲੈ ਲੈ ਮੁਕਰ ਪਾਏ ਤੇ ਤੇ ਮੂਰਖ ਖਾਈ ਖਾਏ ਕੀਤੀਆਂ ਦੁੱਖ ਭੁਖ ਸਦਮਾਰ ਇਹ ਵੀ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਰਾ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਆਏ ਆਖਨ ਪਾਏ ਉਹ ਜਾਣੈ ਜੇਤੀਆ ਮੋ ਖਾਏ ਆਪੇ ਜਾਣੈ ਆਪੇ ਦੇ ਅੱਖ ਸੇਵੀ ਕੀਕੇ ਜਿਸਨੋ ਬਖਸੈ ਸਿੱਤ ਸਲਾਹ ਨਾਨਕ ਪਾਤਸ਼ਾਹੀ ਪਾਸਾ ਅਮੂਲ ਗੁਣ ਅਮੂਲ ਵਪਾਰ ਅਮੂਲ ਵਕਾਰੀਆ ਅਮੂਲ ਪੰਡਾਰ ਅਮੂਲ ਆਵੇ ਅਮੂਲ ਲੇ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦੀਵਾਨ ਸਿੱਧ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਮਾਨ ਅਮੂਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਨਿਬਲਾਏ ਆਖੇ 베ਦ ਪਾਠ ਪੁਰਾਨ ਆਖੇ ਪਰੇ ਕਰੇ ਬਕਿਆਣ ਆਖੇ ਵਰਨੇ ਆਖੇ ਇੰਦ ਆਖੇ ਗੋਪੀ ਤੇ ਗੋਬਿੰਦ ਆਖੇ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇ ਆਕੇ ਸੁਨਰ ਮਨ ਚੰਦ ਸੇ ਇਤੇ ਆਕੇ ਆਖਣ ਪਾਏ ਇਤੇ ਕਰ ਕਰ ਉਟ ਉਟ ਜਾਏ ਇਤੇ ਕੀਤੇ ਹੋਰ ਕਰੇ ਆ ਆਖ ਨਾ ਸਕੇ ਕੀ ਕੀ ਜੇਵਣ ਉਪਾਵੇ ਜੇਵਣ ਹੋਏ ਨਾਨਕ ਜਾਣ ਸਾਚਾ ਸੋਏ ਜੇ ਕੋ ਆਖੇ ਬੋਲ ਬਗਾਰ ਤਾ ਲਿਖਿਆ ਸਿਰ ਗਵਾਰਾ ਗਵਾਰ ਸੋ ਦਰ ਕੇਹਾ ਸੋ ਕਰ ਕੇਹਾ ਜਿਤ ਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸਰ ਕਾ ਕੇ ਤੇ ਬਾਵਨ ਹਾਰੇ ਕੇ ਤੇ ਰਾਗ ਭਰੀ ਸੀ ਉਹ ਕਹੀਐ ਨ ਕੀਤੇ ਕਾਵਨ ਹਾਰੇ ਕਾਵਨ ਤੁਧਨੋ ਪਵਨ ਪਾਣੀ ਵਿਚੰਤ ਕਾਵੇ ਰਾਜਾ ਤਰੰਤੁ ਹਾਰੇ ਗਾਵੇ ਚਿੱਤ ਕੁਤਲਿਕ ਜਨ ਲਿਕ ਲਿਕ ਤਰਮ ਵਿਚਾਰੇ ਕਾਵੇ ਇਸ਼ਰ ਬਰਮਾ ਦੇਵੀ ਸੋਹਣ ਸਦਾ ਸੁvare ਗਾਵੇ ਇੰਦ ਇੰਦਰਾਸਨ ਬੈਠੇ ਦੇਰ ਦੀਆਂ ਦਰ ਨਾਲੇ ਕਾਵੇ ਸਿੱਧ ਸਮਾਦੀ ਅੰਦ ਕਾਵੇ ਸਰ ਵਿਚਾਰੇ ਗਾਵਨ ਜਤੀ ਸਤੀ ਸੰਤੋਗੀ ਕਾਵੇ ਫੀਰ ਕਰਾਰੇ ਗਾਵਨ ਪੰਡਿਤ ਬੜਨ ਰਖੀਸੁਰ ਜੁਗ ਜੁਗ ਬੇਦਾਨ ਆਲੇ ਕਾਵੇ ਮੌਨਿਆ ਮਨਮੋਹਨ ਸੁਖਮਸਤਿਆਲੇ ਗਾਵਰ ਜਤਰ ਉਪਾਏ ਤੇਰੇ ਅਠਸਤ ਤੀਰਤ ਨਾਲੇ ਕਾਵੇ ਜੋਧ ਮਹਾ ਬਲ ਸੂਰਾ ਕਾਵੇ ਖਾਣੀ ਚਾਰੇ ਕਾਵੇ ਖੰਧ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ सो आवन, सोई तो تنو گاواں جوت ت پاون رتھے تیرے بھگت رساਲੇ اور کہتے گاवण سو میں جتنا آواں ਨਾਨਕ کیا ਵਿਚਾਰੇ ਸੋਈ ਸੋਈ ਸਦਾ ਸੱਚ ਸਈ ਸਾਚਾ ਸਾਚੀ ਨਾਈ ਐਵੀ ਹੋਸੀ ਚਾਈ ਨਾ ਜਾਸੀ ਰਚਨਾ ਜਿੰਨੇ ਰਚਾਈ ਰੰਗੀ ਰੰਗੀ ਬਾਤੇ ਕਰ ਕਰ ਜਿੰਸੀ ਮਾਇਆ ਜਿੰਨ ਉਪਾਈ ਕਰ ਕਰ ਤੇ ਕਹਿ ਕੀਤਾ ਆਪਣਾ ਜੀ ਬਤੀ ਸਦੀ ਵੜ ਆਈ ਜੋਤਿ ਸੁਪਾਵੈ ਸੋਈ ਕਰਸੀ ਇਹ ਹੁਕਮ ਨਾ ਕਰਨਾ ਜਾਈ ਜੋ ਪਾਸੈ ਸਾ ਪਾਸੈ ਨਾਨਕ ਰਹਿ ਰਜਾਈ ਮੰਦਾ ਸਤੋਗ ਸਰੋ ਪਤ ਝੋਲੀ ਤਿਆਰ ਕੀ ਕਰੇ ਬਹੁਤ ਇੰਤਾ ਕਾਲ ਕੁਆਰੀ ਕਾਇਆ ਜੁਗ ਚਰੰਦਾ ਪਰਦੇ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਆਦੇਸ਼ ਦਿਤੇ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇ ਭਗਤ ਗਿਆਨ ਦਿਆ ਬਨਾਰਨ ਖਤਖਤ ਬਾਜੇ ਨਾਦ ਆਪ 나ਦ ਨਾਤੀ ਸਭ ਜਾ ਕੀ ਰਿਤ ਸਿਧ ਅਵਰਾ ਸਾਦ ਸੰਜੋਗ ਪੰਜੋਬ ਦੋਇ ਕਾਲ ਚਲਾਵੇ ਲੈ ਕੇ ਆਵੇ ਪਾਲ ਅਦੇਸ਼ ਤਿਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕ ਹੋਵੇ ਇਕ ਕਮਾਈ ਜੁਗਤ ਬਿਆਈ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪਨਾਰੀ ਇੱਕ ਲਾਏ ਦੀਵਾਨ ਜੇਬ ਇਸ ਪਾਵੈ ਤਿਵੇਂ ਚਲਾਵੈ ਜੇਬ ਹੋਵੈ ਪਰਮਾਨ ਓ ਭੇਖ ਓਨਾ ਨਦਰਨਾ ਆਵੈ ਕੋਤਾ ਏ ਬਿਦਾਨ ਅਦੇਸ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇਕੋ ਵੇਸ ਆਸਨ ਲੋ ਲੋ ਪੰਡਾ ਜੋ ਕਿਸ ਪਾਇਆ ਸੋ ਏਕਵਾਰ ਕਰ ਕਰ ਤੇ ਕੈ ਸਿਚਰਾ ਨਾਨਕ ਸਾਚੇ ਕੀ ਸਾਚੀ ਕਾਤ ਕਤੇ ਸਤਿ ਸੈ ਅਦੇ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਇਕ ਦੂਜੀ ਵੋ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਖ ਗੇੜਾ ਆਖੀਐ ਇਕ ਨਾਮ ਜਗਦੀਸ਼ ਏਤ ਰਾਹ ਪਤ ਬਵੜੀਆਂ ਚੜੀਆਂ ਹੋਏ 21 ਸੋਨ ਗੱਲਾਂ ਆਕਾਸ਼ ਕੀ ਕੀਤਾ ਆਈ ਰੀਸ ਨਾਨਕ ਨਦਰੀ ਪਾਈਐ ਗੋੜੀ ਗੁਰੈ ਠੀਸ ਆਕਨ ਜੋਰ ਚ ਪਾਇ ਨਦ ਜੋਰ ਜੋ ਨ ਮੰਗੇ ਤੇ ਨ ਜੋਰ ਜੋ ਨ ਜੀਵਨ ਮਰਨ ਨਰ ਜੋਰ ਜੋ ਨ ਰਾਜ ਮਨ ਮਨ ਸੋਰ ਜੋ ਨ ਸੁਤੀ ਗਿਆਨ ਵਿਚਾਰ ਜੋ ਨ ਜੁਗਤੀ ਛੁਟੈ ਸੰਸਾਰ ਇਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਜ ਨਾ ਕੋਏ ਰਾਤੀ ਰੁਤੀ ਤੀਤੀਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਦਾ ਪਰਕੀ ਧਰਉ ਸਾਲ ਇਸ ਵਿੱਚ ਅਜੀ ਜੁਗਤ ਕੇ ਰੰਗ ਦਿਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚ ਆਪ ਸੱਚਾ ਦਰਵਾਰ ਇੱਥੇ ਸੋਨ ਪੰਜ ਪਰਵਾਨ ਬਦਰੀ ਕਰਉ ਪਵੇ ਨਿਸ਼ਾਨ ਕੱਚ ਪਕਾਈ ਔ ਤੈ ਖਾਏ ਨਾਨਕ ਗਾਇਆ ਜਾਪਾ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੇ ਕਰਮ ਕੇਤੇ ਪਾਵਨ ਪਾਣੀ ਬਸੈਤਰ ਕੇਤੇ ਕਾਨ ਮਹੇਸ਼ ਕੇਤੇ ਵਰਮੇ ਕਰਤ ਕਰਿਐ ਰੂਪ ਰੰਗ ਕੇ ਵੇਸ ਕੇਤਿਆ ਕਰਮ ਭੂਮੀ ਮੇ ਕੇਤੇ ਕੇਤੇ ਤੂ ਅਪਦੇ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ਼ ਦੇ ਦੇਵ ਤਨਵ ਮਨ ਕੇਤੇ ਕਿਤੇ ਰਤਨ ਸਮੰਦ ਕੀਤੇ ਆਕਾਰੀ ਕੀਤਿਆ ਬਾਣੀ ਤੇਤੇ ਬਾਪ ਨਰਿੰਦ ਕੀਤਿਆ ਸੁੱਤੀ ਸੇਵ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਕੰਡ ਮਹ ਗਿਆਨ ਪਚੰਡ ਤਿਤੇ ਨਾਦ ਬਨੋਦ ਕੋਟ ਆਨੰਦ ਚਰਮ ਅੰਡ ਕੀ ਬਾਣੀ ਰੂਪ ਤਿਥੈ ਕਰਿਆ ਕਰਿਆ ਬਉਧ ਲੋਕ ਬਾਕੀਆਂ ਗੱਲਾਂ ਕੱਠੀਆਂ ਨਾ ਜਾਏ ਏ ਕੋ ਕਹਿ ਪਿਛੇ ਪਛਤਾਏ ਇੱਥੇ ਕਰੀਐ ਸੁਦਸ ਮਤ ਮਨ ਬੁੱਧ ਇੱਥੇ ਕਰੀਐ ਸੋੜਾ ਜ਼ਿੰਦਗੀ ਸੁਦ ਕਰਉਖੰਡ ਕੀ ਬਾਣੀ ਜੋ ਇੱਤੇ ਹੋ ਨਾ ਕੋਈ ਨੀਰ ਇੱਤੇ ਜੋਦ ਮਹਾਬਲ ਸੂਰ ਤਿੰਨ ਮਹਾਪ੍ਰਾਮ ਰਹਾ ਪ੍ਰਭੂਰ ਇੱਤੇ ਸੀਤਾ ਸੀਤਾ ਮਹਿਮਾ ਮਹ ਤਾਕੇ ਰੂਪਾ ਨਕਤਨੇ ਜਾਹ ਨਾ ਹੋ ਮਰੇ ਨਾ ਠਾਗੇ ਜਾਏ ਜਿਲ ਕੇ ਰਾਮ ਬਸੇ ਮਨ ਮਾਏ ਇੱਤੇ ਭਗਤ ਬਸੇ ਕੇ ਲੋ ਕਰੇ ਆਨੰਦ ਸਚਾ ਮਨਸੋ ਅਚਕੰਡ ਬਸੈ ਨ੍ਰਿੰਕਾਤ ਕਰ ਕਰ ਵੇਖੈ ਨਦਰ ਨਿਆਲ ਇੱਥੈ ਖੱਲਰ ਮੰਡਲ ਵਰ ਮੰਡ ਜੇ ਕੋ ਕਥੈ ਤਾਂ ਅੰਤਨੰਤ ਇੱਥੈ ਲੋਲੋ ਅਕਾਲ ਜਿਬ ਜਿਬ ਹਕਉ ਤਿ ਵੇ ਦਿਵਤਾ ਅਕਾਰ ਵੇਖੈ ਵਿਸੈ ਕਰ ਵਿਚਾਰ ਨਾਨਕ ਕਥਨਾ ਕਰਾਸਾ ਜਤ ਪਹਾਰਾ ਧੀਰੇ ਸੁਨਿਆ ਅਰਨ ਮਤ ਬੇਦ ਹਤਿਆਰ ਬਾਹੋ ਖਲਾ ਆਗਨਾ ਦਪਤਾਓ ਪਾਂਡਾ ਬਾਹੋ ਅੰਮ੍ਰਿਤ ਤਿਤ ਡਾਲ ਕਰੀਐ ਸਬਦ ਸੱਚੀ ਦਸਤਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਰਦੀ ਨਦਰ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਤੇਸੇ ਰਾਤ ਤੂਈ ਦਾਈ ਦਿਆ ਏ ਲੈ ਸਗਲ ਜਗਤ ਕੰਗਿਆਈਆ ਬੁਰਿਆਈਆ ਵਾਜੈ ਧਰਮ ਹਦੂ ਕਰਮੀ ਆਪੋ ਆਪਨੇ ਕੇ ਲੈੜੇ ਕਹਿ ਦੋ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਜਲੇ ਕੇਤੀ ਛੁਟੀ ਨਾਸ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਜਲੇ y su tina